ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣੇ ਹੁਣੇ ਰਵਨੀਤ ਬਿੱਟੂ ਜੀ ਦਾ ਬਿਆਨ ਪੜ੍ਹਿਆ ਤੇ ਤੁਹਾਨੂੰ ਪਤਾ ਹੀ ਆ ਵੀ ਜੰਗ ਚੱਲੀ ਹੋਈ ਆ ਉਧਰੋਂ ਐਮਐਲਏ ਸਾਹਿਬ ਗੋਗੀ ਸਾਹਿਬ ਦੀ ਤੇ ਰਵਨੀਤ ਬਿੱਟੂ ਦੀ, ਤੇ ਲੋਕਾਂ ਦੇ ਮੁੱਦੇ ਤਾਂ ਚੱਕ ਨਹੀਂ ਰਹੇ। ਚਲੋ ਫਿਰ ਮੈਂ ਵੀ ਇੱਦਾਂ ਦਾ ਹੀ ਹੋ ਗਿਆ। ਜਿਹੜੀ ਮੇਰੀ ਵੀਡੀਓ ਆ, ਇਹਦੇ ਨਾਲ ਵੀ ਲੋਕਾਂ ਨੂੰ ਕੋਈ ਫਾਇਦਾ ਤਾਂ ਮਿਲਣਾ ਨਹੀਂ, ਪਰ ਕੁਝ ਗੱਲਾਂ ਚੰਗੀਆਂ ਕਰਾਂਗੇ। ਜਿਵੇਂ ਮੇਰਾ ਭਰਾ ਰਵਨੀਤ ਬਿੱਟੂ ਬੜਾ ਉਦਾਸ ਹੋਇਆ ਫਿਰਦਾ ਵਾ ਵੀ ਭਗਵੰਤ ਮਾਨ ਆਖੇ ਕੋਠੀ ਖਾਲੀ ਕਰ ਦਿਓ, ਅਸੀਂ ਤਾਂ ਤੰਬੂ ਗਲੀ 'ਚ ਗੱਡ ਲਾਂਗੇ। ਮੈਂ ਤਾਂ ਰਵਨੀਤ ਬਿੱਟੂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਵੀਰ, ਤੇਰੇ ਨਾਲ ਪਿਆਰ ਬਹੁਤ ਕਰਦਾ ਟੀਟੂ ਬਾਣੀਆ, ਤੰਬੂ ਤੂੰ ਨਹੀਂ ਕੱਢੇਗਾ, ਤੰਬੂ ਤਾਂ ਟੀਟੂ ਬਾਣੀਆ ਗਲੀ 'ਚ ਕੱਢੂਗਾ। ਮੇਰੇ ਕੋਲ ਇੱਕ ਛੋਟਾ ਜਿਹਾ ਮਕਾਨ ਹੈਗਾ ਵਾ, ਜਦੋਂ ਮਰਜ਼ੀ ਆ ਕੇ ਇੱਥੇ ਰਹੋ, ਤੇ ਮੇਰਾ ਪਰਿਵਾਰ ਜਿਹੜਾ ਹੈਗਾ ਵਾ ਉਹ ਤੰਬੂ ਗਲੀ 'ਚ ਗੱਡ ਲੂਗਾ। ਫਿਰ ਦੂਜਾ ਮੇਰਾ ਭਰਾ ਰਵਨੀਤ ਬਿੱਟੂ ਕਹਿੰਦਾ ਵਾ ਵੀ ਸਾਡਾ ਰੁਝਾਨ ਹੈ ਨਹੀਂ, ਨਾ ਅਸੀਂ ਕੋਠੀਆਂ ਬਣਾਈਆਂ ਆਪਦੀਆਂ ਲਈਆਂ ਤੇ ਨਾ ਅਸੀਂ, ਯਾਨੀ ਕਹਿੰਦਾ ਵਾ ਮੇਰੇ ਕੋਲ ਗੱਡੀ ਆ। ਵੀਰੇ, ਗੱਡੀ ਦੀ ਵੀ ਪਰਵਾਹ ਤੈਨੂੰ ਕਾਹਦੀ ਆ? ਟੀਟੂ ਬਾਣੀਆ ਕੋਲ ਆਲਟੋ ਹੈਗੀ ਆ, ਜਦੋਂ ਮਰਜ਼ੀ ਲੈ ਜਾ, ਜਿੰਨੇ ਦਿਨਾਂ ਵਾਸਤੇ ਮਰਜ਼ੀ ਲੈ ਜੀ ਕਰਾ, ਤੈਨੂੰ ਕਦੇ ਰੋਕਿਆ ਤੈਨੂੰ ਕਰਾ? ਤੇਰੇ ਨਾਲ ਪਿਆਰ ਬਹੁਤ ਆ ਟੀਟੂ ਬਾਣੀਆ ਕਰਦਾ ਕਰਾ, ਇੱਦਾਂ ਥੋੜ੍ਹੀ ਆ ਕਰਾ ਵੀ ਜੇ ਤੇਰੇ ਕੋਲ ਗੱਡੀ ਹੈ ਨਹੀਂ ਤੂੰ ਉਦਾਸ ਹੋਇਆ ਫਿਰਦਾ ਵਾ ਕਰਾ। ਤੇ ਬਾਕੀ ਨਾਲੇ ਅਸੀਂ ਕੋਠੀ ਜਿਹੜੀ ਹੈਗੀ ਆ ਆਪਦੀ ਲੈਣੀ ਵੀ ਕਿਉਂ ਆ, ਕਾਰ ਆਪਦੀ ਲੈਣੀ ਵੀ ਕਿਉਂ ਆ? ਆਲਟੋ ਲਿੱਤੀ ਹੋਈ ਆ ਮੈਂ, ਤੇਲ ਪਵਾ ਪਵਾ ਕੇ ਦੁਬਾਰਾ ਨਿਕਲਿਆ ਆਇਆ ਵਾ। ਸਰਕਾਰੀ ਗੱਡੀ ਹੋਊਗੀ, ਸਰਕਾਰੀ ਤੇਲ ਫੂਕਾਂਗੇ ਕਰਾ, ਜਿੰਨਾ ਮਰਜ਼ੀ ਯਾਨੀ ਗੱਡੀ ਚਲਾਈ ਚੱਲੀਏ ਕਰਾ। ਹੁਣ ਕੋਠੀ ਹੋਊਗੀ, ਉੱਥੇ ਸਾਰਾ ਕੁਝ ਕਰਾਉਣਾ ਪਊਗਾ ਕਰਾ। ਜੇ ਸਰਕਾਰੀ ਕੋਠੀ ਹੋਊਗੀ ਤਾਂ ਕੋਈ ਖਰਚਾ ਹੀ ਹੈ ਨਹੀਂ। ਹੁਣ ਮੈਂ ਆਪਦੇ ਘਰੇ ਬੈਠਾ ਵਾਂ, ਆਹ ਦੇਖੋ ਏਸੀ ਦੇਖੋ, ਆਹ ਬੰਦ ਕੀਤਾ ਹੋਇਆ ਆਹ ਏਸੀ ਤੁਸੀਂ ਦੇਖ ਹੀ ਲਿਆ ਹੋਣਾ, ਏਸੀ ਬੰਦ ਕੀਤਾ ਹੋਇਆ ਵਾ, ਚਲਾਉਂਦੇ ਨਹੀਂ, ਘੱਟ ਚਲਾਈਦਾ ਵਾ, ਕਿਉਂਕਿ ਜੇ ਚਲਾਵਾਂਗੇ ਤਾਂ ਬਿੱਲ ਆਊਗਾ। ਜੇ ਸਰਕਾਰੀ ਕੋਠੀ ਹੋਊਗੀ ਫਿਰ ਬਿੱਲ ਵੀ ਗੌਰਮੈਂਟ ਨੇ ਭਰਨਾ ਵਾ, ਅਸੀਂ ਕਿਉਂ ਲੈਣੀ ਕਿਤਾ? ਸਾਡਾ ਅਸੀਂ ਰੁਝਾਨ ਬਣਾਉਣਾ ਵੀ ਕਿਉਂ ਆ ਆਪਦੀਆਂ ਗੱਡੀਆਂ ਲੈ ਕੇ, ਆਪਦੇ ਮਕਾਨ ਲੈ ਕੇ ਆਪਣੇ ਗਲੇ ਫਾਹਾ ਪਾਉਣ ਦਾ? ਅਸੀਂ ਨਹੀਂ ਲੈਣਾ ਲੂਣਾ ਭਗਵੰਤ ਮਾਨ ਜੀ। ਹਾਂ, ਜੇ ਤੁਸੀਂ ਨੋਟਿਸ ਕੱਢੋਗੇ ਕੋਈ ਗੱਲ ਨਹੀਂ ਆ, ਰਵਨੀਤ ਬਿੱਟੂ ਨਹੀਂ ਲਾਊਗਾ ਤੰਬੂ ਗਲੀ 'ਚ, ਗਲੀ 'ਚ ਟੀਟੂ ਬਾਣੇ ਤੰਬੂ ਲਾਊਗਾ। ਮੇਰਾ ਭਰਾ ਵਾ ਰਵਨੀਤ ਬਿੱਟੂ, ਪਿਆਰ ਬਹੁਤ ਕਰਦਾ ਵਾ। ਦੋ ਦੋ ਇਲੈਕਸ਼ਨਾਂ ਲੜੀਆਂ ਹੋਈਆਂ ਨੇ ਐਮਪੀ ਦੀਆਂ, ਹਾਂ, ਇਹਦੇ ਮੁਕਾਬਲੇ ਕਰਾਂ, ਤੇ ਅਸੀਂ ਪਿਆਰ ਕਰਦੇ ਹਾਂ। ਇਹਦੇ ਕੋਲ ਗੱਡੀ ਵੀ ਹੈ ਨਹੀਂ ਇਹਦੇ ਕੋਲ ਤਾਂ ਕਰਾ, ਭਰਾ ਕੋਲ ਸਾਡੇ ਕੋਲ ਕਰਾ। ਤੇ ਤੁਹਾਡਾ ਐਮ ਐਲ ਏ ਐਵੇਂ ਮਿਹਣੋ ਮਿਹਣੀ ਹੋਈ ਜਾਂਦਾ ਵਾ ਇਹਦੇ ਨਾਲ ਕਰਾ। ਆਪਣੇ ਐਮ ਐਲ ਏ ਨੂੰ ਸਮਝਾ ਕੇ ਰੱਖੋ ਕਰਾ। ਹਾਂ, ਅਸੀਂ ਆਪਦੀ ਚੀਜ਼ਾਂ ਲੈਣੀਆਂ ਵੀ ਕਿਉਂ ਨੇ ਜਦੋਂ ਸਰਕਾਰ ਸਾਨੂੰ ਸਾਰਾ ਕੁਝ ਮੁਹੱਈਆ ਕਰਵਾਉਂਦੀ ਆ? ਮੁਫਤ ਦੀਆਂ ਚੀਜ਼ਾਂ 'ਤੇ ਦਾ ਸਵਾਦ ਲੈਣਾ ਵਧੀਆ ਗੱਲ ਹੁੰਦੀ ਆ। ਦਿਨੇ ਵੀ ਏਸੀ ਲਾਈ ਰੱਖੋ, ਰਾਤ ਨੂੰ ਵੀ ਲਾਈ ਰੱਖੋ, ਚੌਵੀ ਘੰਟੇ ਏਸੀ ਲਾਈ ਰੱਖੋ। ਆਪਦਾ ਲਵਾਂਗੇ ਤਾਂ ਬਿਜਲੀ ਦਾ ਬਿੱਲ ਆਊਗਾ। ਤੇਲ ਕਿੰਨਾ ਮਹਿੰਗਾ ਹੋਇਆ, ਪੈਟਰੋਲ। ਬਾਹਲਾ ਨਹੀਂ ਕਹਿੰਦਾ, ਜੇ ਕੋਈ ਗਲਤੀ thank you, ਮਿਹਰਬਾਨੀ, ਸ਼ੁਕਰੀਆ।